ਇਹ ਇਹਨਾਂ ਨੂੰ ਹਟਾ ਕੇ ਘਰੇ ਲੈ ਜਾ।
ਹਾਂ, ਆ ਬੈੱਡ ਉਰੇ ਲਾਇਆ ਓਏ।
ਹਾਂ।
ਬੈੱਡ ਨਹੀਂ, ਇਹ ਰੋਟੀ ਖਾਣ ਵਾਲਾ ਟੇਬਲ ਹੈ, ਰੋਟੀ ਖਾਣ ਵਾਲਾ ਮੇਜ਼ ਹੈ।
ਉਰੇ ਰੋਟੀ ਖਾਣੇ ਤੂੰ ਬੈੱਡ ਤੇ ਬਹਿ ਕੇ?
ਲੈ।
ਇਹ ਤੇ ਗੱਦਾ ਵਿਛਾਓ ਮੇਰੇ ਛਾਲੇ ਕੋਈ।
ਕੁਰਸ- ਉਹ ਕੁਰਸੀਆਂ ਅੰਦਰ ਪਈਆਂ ਨੇ, ਕੁਰਸੀਆਂ ਲਾਉਣੇ ਆ ਨਾਲ ਉਰੇ।
ਚਾਚਾ, ਸਮਝਾ ਦੇ ਵੀ ਹੱਥ ਬੰਨੋ।
ਉਰੇ ਤੇ ਏਡੀ ਉੱਚੀ ਕਿਵੇਂ ਬੈਠੂ ਮੈਂ?
ਹਾਂ।
ਤੇ ਮੈਂ ਰਾਤ ਕੱਟਾਂਗੇ ਉਰੇ ਤੇ ਪਿਆ ਜਾਊ, ਤੂੰ ਹੀ ਲੱਗ ਜੂ ਦੁਖਣ।
ਓਏ, ਉਹ ਸੋਫਿਆਂ ਤੇ ਬੈਠ।
ਬਾਹਰੇ ਕਰ ਦੇਗਾ ਤੂੰ ਮੈਨੂੰ, ਮੈਂ ਬਾਹਰੇ ਕਰ ਦੇਗਾ?
ਹਾਂ।
ਉਹ ਬਾਹਰ ਉਹ ਬਾਹਰ ਨਹੀਂ ਕੱਢਦਾ, ਬਾਹਰ ਨਹੀਂ ਕੱਢਦਾ, ਉੱਥੇ ਬਹਿ ਜਾ।
ਵੱਡੀ ਬਾਹਰ।
ਮੈਂ ਕਹਿਣਾ ਯਾਰ, ਕਿੱਥੇ ਸੱਦ ਲੈ ਵਾਲੇ।
ਮੇਰਾ ਛਾਲਾ ਮਲੰਗ ਬਾਹਰੇ ਕਰਦਾ ਮੈਨੂੰ।
ਜਾ ਪਾਣੀ ਲੈ ਕੇ ਆ।
ਤੈਨੂੰ ਪਤਾ ਉਰੇ ਮੁਲਕ ਚ ਕਿਵੇਂ ਆਇਆ ਮੈਂ?
ਪਾਣੀ ਲੈ ਕੇ ਆ।
ਠੰਡਾ।
ਠੰਡਾ ਹੋ ਜਾ ਬੰਤ, ਠੰਡਾ ਹੋ ਜਾ।
ਤੇ ਆਪਾਂ
ਠੰਡਾ ਹੋ ਜਾ।
ਗਲਾਸ ਬਣਦਾ ਬਹੁਤ ਮਹਿੰਗਾ ਇੱਥੇ ਗਲਾਸ।
ਹਾਂ, ਅਸੀਂ ਹਲੇ ਇਹ ਨਹੀਂ ਪਤਾ ਫਲੈਟ ਤੁਹਾਡੇ ਭੰਨ ਦਈਏ, ਕੱਲਾ ਗਲਾਸ ਹੀ ਭੰਨੇ।
ਉੱਥੇ ਬਿਠਾ ਲਾ ਮਨੀ ਇਹਨਾਂ ਨੂੰ ਯਾਰ ਉੱਥੇ।
ਆਹ ਕਹਿੰਦੇ ਓਏ।
ਇਹ ਤਾਂ ਸਹੇਲੀ ਨੇ ਦਿੱਤੀ ਬਾਪੂ।
ਹੈ?
ਸਹੇਲੀ ਨੇ।
ਓਏ ਐ ਕਾਹਨੂੰ ਕਹੀ ਨਾ ਬ- ਉਹ ਨਕਲੀ ਨੇ ਇਹ, ਇਹ ਨਹੀਂ ਹੈਗੇ ਯਾਰ, ਨਕਲੀ ਨੇ।
ਹੈ?
ਨ- ਨਕਲੀ ਨੇ, ਨਕਲੀ।
ਡੁਪਲੀਕੇਟ।
ਨਛਲੀ ਨੇ।
ਹਾਂ।
ਉਹ ਨਸਲ ਨੂੰ ਇਹ।
ਇਹ ਚ ਪਾਣੀ ਪੂਣੀ ਗਾਲ ਦਿਆ ਕਰੋ।
ਹੈ ਨਹੀਂ ਪਾਣੀ, ਸੁੱਕੇ ਪਏ ਐ।
ਮੇਰੇ ਛਾਲੇ ਕੋਈ ਤੋਰੀਆਂ ਦੀ ਬੇਲ ਲਾ ਲੈਂਦੇ ਚ।
ਹਾਂ।
ਤੋਰੀਆਂ ਤਾਂ ਖਾਂਦੇ ਹੋ ਜਾਂਦੇ।
ਹਾਂ।
ਪਾਣੀ ਕੋਈ ਨੀਂਦ ਨੂੰਦ ਦੀ ਗੋਲੀ ਹੈਗੀ, ਇਹਨਾਂ ਨੂੰ ਪਾ ਦੇ ਯਾਰ। ਇੱਕ ਤਾਂ ਸੁਣਦਾ ਤਾਂ ਆਪਣਾ ਉਹ ਤੱਕ ਸੁਣਦਾ ਨਾਟ ਕੇ ਰਮਾ।
ਇਹ ਤੇ ਵੱਡੇ ਉੱਚੇ ਬੈੱਡ ਤੇ ਕਿਵੇਂ ਬੈਠਾ ਮੈਂ?
ਇਹ ਟਿਕਾਊ ਆਪਣਾ।
ਬੈਠਿਆ ਨਹੀਂ ਜਾਣਾ।
ਉਹ ਦੂਏ ਕੰਮ।
ਸੱਟ ਪੇਟ ਨਾ ਖਾ ਲਈ।
ਓ ਬੱਲੇ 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 ਓ।
ਸਹੇਲੀ ਬੈਠੀ ਤੇਰੀ।
ਉਹ ਹੌਲੀ ਬੋਲ।
ਓ।
ਇਹਨੂੰ ਕਿਹੜਾ ਸੁਣਦਾ?
ਆ ਆਪਣੇ।
ਉਹ ਨਾ ਖੋਲ ਲੇਗਾ ਕਮਰਾ ਇਹ।